ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ ਪੰਜਾਬ ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ ਤਬਾਹ ਹੋ ਰਿਹਾ ਬੰਜਰ ਹੋ ਰਿਹਾ ਜਿੱਥੇ ਸਮੇਂ ਦੀਆਂ ਸਰਕਾਰਾਂ ਇਹ ਪੰਜਾਬ ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ ਉੱਥੇ ਅਸੀਂ ਵੀ ਜ਼ਿੰਮੇਵਾਰ ਆ ਆ ਭਾਈ ਝੋਨਾ ਲੱਗੀ ਜਾਂਦਾ 11 ਤਰੀਕ ਦਿੱਤੀ ਆ ਸਰਕਾਰ ਨੇ ਪਰ 11 ਤੋਂ 5-6 ਦਿਨ ਪਹਿਲਾਂ ਹੀ ਚੱਕਤਾ ਕੰਮ ਜੇ ਅੱਪਾ 25 28 22 20 ਜੂਨ ਤੱਕ ਵੀ ਝੋਨਾ ਲਾਗੇ ਕੋਈ ਮਾੜਾ ਨਹੀਂ ਕੋਈ ਝਾੜ ਦਾ ਅਸਰ ਨਹੀਂ ਪੈਂਦਾ ਕੋਈ ਝਾੜ ਘਟਦਾ ਨਹੀਂ ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ ਉਹਦੇ ਨਾਲ ਝਾੜ ਉਹਨੇ ਨਿਕਲਿਆ ਆਉਂਦਾ ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ 20 ਦਿਨਾਂ ਬਾਅਦ ਜਿਹੜਾ ਮੀਂਹ ਨੇ ਸ਼ੁਰੂ ਹੋ ਜਾਣਾ ਮਾਨਸੂਨ ਆ ਜਾਣੀ ਆ ਉਹਦੇ ਨਾਲ ਲਾਉਣ ਸਾਰੀ ਝੋਨੇ ਨੇ ਚੱਲ ਪੈਣਾ ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ ਪਤਾ ਨਹੀਂ ਕਿਹੜੇ ਖੂਚ ਡਿੱਗਣਾ ਜਾ ਕੇ ਆਪਾਂ ਤਬਾਹ ਕਰ ਰਹੇ ਆ ਬਾਈ ਪੰਜਾਬ ਨੂੰ ਪੰਜਾਬ ਦੇ ਧਰਤੀ ਦੇ ਉੱਤੇ 14.5 ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ 14.5 ਲੱਖ ਜਿਹੜਾ ਬੋਰ ਆ ਪੰਜਾਬ ਦੀ ਧਰਤੀ ਤੇ 14.5 ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ ਮੋਰੇ ਕੀਤੇ ਗਏ ਪੰਜਾਬ ਦੀ ਧਰਤੀ ਤੇ 14.5 ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ᱛᱟ 3628 ਬਿਲੀਅਨ ਕਯੂਬਿਕ ਮੀਟਰ ਪਾਣੀ ਧਰਤੀ ਹਟੋਂ ਖਿੱਚਿਆ ਜਾ ਰਿਹਾ ਤੇ ਕਰੀਬ ਕਰੀਬ 27 ਬਿਲੀਅਨ ਕਯੂਬਿਕ ਮੀਟਰ ਪਾਣੀ ਜਿਹੜਾ ਉਹ ਕੱਲੇ ਇਹ ਜਿਹੜੇ ਆਹ ਬੋਰ ਨੇ ਧਰਤੀ ਦੇ ਉੱਤੇ ਲੱਗੇ ਹੋਏ ਖੇਤੀਬਾੜੀ ਲਈ ਆਪਾਂ ਪਾਣੀ ਵਰਤਦੇ ਆ ਇਹ ਪਾਣੀ ਆਪਾਂ ਖਿੱਚ ਰਹੇ ਆ ਇਹ ਕਹਿੰਦੇ ਵੀ ਜੇ ਕਰੀਬ 17 ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਗਏ ਉਹਦੀ ਪੂਰਤੀ ਹੋ ਸਕਦੀ ਆ ਪਰ ਅਸੀਂ ਕੱਢ ਰਹੇ ਹਾਂ 28 ਬਿਲੀਅਨ ਕਿਊਬਿਕ ਮੀਟਰ ਜਾਨੇ 11 ਬਿਲੀਅਨ ਕਿਊਬਿਕ ਮੀਟਰ ਅਸੀਂ ਵੱਧ ਪਾਣੀ ਕੱਢ ਰਹੇ ਹਾਂ ਜਿਹਦੇ ਕਰਕੇ ਧਰਤੀ ਹੇਠੋਂ ਸਾਡਾ ਪਾਣੀ ਲਗਾਤਾਰ ਮੁੱਕ ਰਿਹਾ ਜਿਵੇਂ ਫਤੇਗੜ ਸਾਹਿਬ ਦੇ ਵਿੱਚ ਖਬਰਾਂ ਆਈਆਂ ਰੋਪੜ ਦੀਆਂ ਖਬਰਾਂ ਆਈਆਂ ਵੀ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਥੱਲਿਓਂ ਮੁਕਣਾ ਪਿੰਡਾਂ 'ਚ ਸ਼ੁਰੂ ਹੋ ਗਿਆ ਆ ਮੇਰੇ ਨਾਲ ਕਿਸਾਨ ਬੈਠੇ ਨੇ ਖੇਤੀ ਕਰਦੇ ਨੇ ਆਪਾਂ ਇਹਨਾਂ ਨੂੰ ਪੁੱਛ ਲੈਣੇ ਆਂ ਬਾਈ ਵੀ ਹਰ ਸਾਲ ਬਾਈ ਤੁਸੀਂ ਦੱਸਿਓ ਵੀ ਇਸ ਇੱਥੇ ਆਪਾਂ ਏਰੀਆ 'ਚ ਬੈਠੇ ਆਂ ਕਿੰਨੇ ਫੁੱਟ ਪਾਣੀ ਥੱਲੇ ਜਾਂਦਾ ਤੇ ਕਿੰਨੇ ਤੁਸੀਂ ਟੋਟੇ ਹਰ ਵਾਰੀ ਜਿਹੜਾ ਪਾ ਦਿੰਨੇ ਆਂ ਮੋਟਰਾਂ ਬੋਰਾ 'ਚ ਇਹ ਬਾਈ ਅੰਦਾਜ਼ਾ ਦਾ ਜਨਾ 20 ਫੁੱਟ ਦੀ ਲਗਭਗ ਪੈ ਪਾਉਣ ਲੱਗੀ ਹੁਣ ਅੱਗੇ 10 ਫੁੱਟ ਦੀ ਡਿਲੀਵਰੀ ਹੁੰਦੀ ਹਾਂ ਇੱਕ ਤਾਂ ਹਰੇਕ ਬੰਦਾ ਪਾਉਂਦੀ ਪਾਉਂਦਾ ਜਿਹੜੇ ਕੈਪਟੀਆਂ ਸੀ ਘੱਟੋ ਘੱਟ 540 ਤੋਂ ਲੈ ਕੇ 600 ਫੁੱਟ ਤੱਕ ਕੈਪਟੀਆਂ ਕਰੀਆਂ ਨੇ ਦੋ ਦੋ ਟੋਟੇ ਸਾਰੇ ਪਾਉਣੇ ਆ ਮੰਨ ਕੇ ਅੱਛਾ ਇਨੇ ਇੱਕ ਸਾਲ ਚ ਹਾਂ 8 ਡਿਲੀਵਰੀਆਂ ਤੋਂ ਮੈਂ ਸ਼ੁਰੂ ਕਰਿਆ ਸੀ ਆਪ ਦਾ ਤੇ ਹੁਣ 17 ਹੋ ਗਈਆਂ ਕੈ ਸਾਲ ਚ ਦਾ ਸਾਲ ਮਤਲਬ ਸਾਰੇ 5-7 ਸਾਲਾਂ ਦੇ ਵਿੱਚ ਵਿੱਚ ਜਿਹਨੇ ਕਿੰਨਾ ਪਾਣੀ ਥੱਲੇ ਗਿਆ ਦੇਖ ਕਿੰਨੀ ਫਿਕਰ ਤੇ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪੀਣ ਲਈ ਪਾਣੀ ਵੀ ਨਹੀਂ ਬਚਣਾ ਤੇ ਫਸਲਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਆ ਧਰਤੀ ਬਈ ਬੰਜਰ ਹੋਣੀ ਆ ਰੇਗਿਸਤਾਨ ਬਣ ਜਾਣਾ ਪੰਜਾਬ ਦੀ ਧਰਤੀ ਨੇ ਜਿਵੇਂ ਸੁੰਡੀਆਂ ਪ੍ਰਜਾਤੀਆਂ ਖਤਮ ਹੋ ਗਈਆਂ ਕਿੰਨੀਆਂ ਪ੍ਰਜਾਤੀਆਂ ਦੁਨੀਆ ਦੇ ਵਿੱਚੋਂ ਇੱਥੇ ਜਾਨਵਰਾਂ ਦੀਆਂ ਪੰਛੀਆਂ ਦੀਆਂ ਖਤਮ ਹੋ ਗਈਆਂ ਐਂ ਸੋਡੀ ਪ੍ਰਜਾਤੀ ਪੰਜਾਬ ਦੀ ਧਰਤੀ ਤੋਂ ਪੰਜਾਬੀਆਂ ਦੀ ਪ੍ਰਜਾਤੀ ਖਤਮ ਹੋ ਜਾਣੀ ਹੈ ਇਹਦੇ ਜ਼ਿੰਮੇਵਾਰ ਅਸੀਂ ਲੋਕ ਆ ਤੁਸੀਂ ਬਈ ਕਿਸਾਨ ਹੋ ਤੁਸੀਂ ਵੀ ਝੋਨਾ ਲਾਉਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਾਰ ਵੀ ਆਪਾਂ ਨੂੰ ਇਹ ਜਿਹੜੀ ਛੋਟੇ ਕੋਲ ਨਹਿਰੀ ਪਾਣੀ ਕਿੰਨਾ ਖਾਂਦਾ ਨਹਿਰੀ ਪਾਣੀ ਬਈ ਉਹੀ ਮੰਨ ਲਓ ਵੀ 20 30% ਏਰੀਆ ਜਿਹੜਾ ਰਾਮਦਾਸ 70% ਦਾ ਝੋਨਾ ਸਾਰਾ ਕੋਈ ਕੋਈ ਫਸਲ ਹੀ ਆ ਹਾਂ ਉਹ ਬੋਰਾ ਦੇ ਪਾਣੀ ਦੀ ਸੀ ਨਹਿਰੀ ਪਾਣੀ ਨਹਿਰੀ ਪਾਣੀ ਆਉਂਦੇ ਹੀ ਨਹੀਂ ਹੈਗਾ ਪੰਜਾਬ 'ਚ ਨਹਿਰਾਂ ਬੰਦ ਪਈਆਂ ਪੰਜਾਬ ਦੇ ਹੰਦਾਂ 'ਚ ਸੁੱਕੀਆਂ ਪਈਆਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ ਹੁਣ ਚੋਨਾ ਲੋਕਾਂ ਨੇ ਸ਼ੁਰੂ ਕਰਤਾ ਬੰਦੀ ਹੋ ਗਈ ਨਾ ਸੂਏ 'ਚ ਪਾਣੀ ਆ ਨਾ ਨਹਿਰ 'ਚ ਪਾਣੀ ਆ ਨਹਿਰ 'ਚ ਪਾਣੀ ਆ ਮੁੱਖ ਮੰਤਰੀ ਕਹਿੰਦਾ ਮੈਂ ਚੱਪੇ-ਚੱਪੇ ਦੇ ਪਾਣੀ ਬਚਾਤਾ ਅਸਲ ਬਈ ਕਾਰਨਕ ਪਤਾ ਕੀ ਹੈ ਬਾਈ ਤੁਸੀਂ ਹੋਰ ਵੀ ਦੇਖੋ ਅਸੀਂ ਜ਼ਿੰਮੇਵਾਰ ਅਸੀਂ ਕਿਵੇਂ ਆ ਸਾਨੂੰ ਮੋਟਰਾਂ ਦੇ ਬਿੱਲ ਮਾਫ ਕਰਤੇ ਆਪਾਂ ਬਿੱਲ ਭਰਨਾ ਨਹੀਂ ਛੱਡਿਆ ਆਟੋਮੈਟਿਕ ਖਰਚਾ ਚੱਲੋ ਜੀ ਘਰੇ ਆਗੇ ਇੱਕ ਹੋਰ ਕੰਮ ਆ ਬਾਈ ਡੇਢ ਮਹੀਨਾ ਹੋ ਗਿਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ ਮੀਹਾਂ ਦੀ ਲੋਡ ਹੁੰਦੀ ਆ ਹੁਣ ਟਰਾਲੀਆਂ ਭਰੀਆਂ ਦੀਆਂ ਭਰੀਆਂ ਤੁਸੀਂ ਆਰਿਆਂ ਤੇ ਜਾ ਕੇ ਦੇਖੋ ਹਾਂ ਲੋਕਾਂ ਨੇ ਝੋਨੇ ਵਾਲੇ ਬਾਣਾ ਚ ਕਿਤੇ ਇੱਕ ਦਰਖਤ ਡਕਾਉਣ ਦਾ ਦੇ ਹਾਂ ਹਾਂ ਇਹ ਮੈਂ ਪਹਿਲਾਂ ਵੀ ਬੋਲ ਕੇ ਆਇਆ ਬਾਈ ਬਹੁਤ ਬਹੁਤ ਜਾ ਰਹੇ ਦਰਖਤ ਲਾ ਨਹੀਂ ਰਹੇ ਮੈਂ ਪਰਸੋਂ ਜੋ ਉੱਥੇ ਸੁਣਿਆ ਸੀਗਾ ਕੋਈ ਰਿਪੋਰਟ ਸਰਕਾਰੀ ਵੀ ਆਪਣੇ ਇੰਡੀਆ ਚ 28 ਰੁੱਖ ਆਉਂਦੇ ਐ ਇੱਕ ਬੰਦੇ ਨੂੰ ਜਿਹੜੇ ਕੈਨੇਡਾ ਚ 10000 ਆਸਟ੍ਰੇਲੀਆ ਸਾਇਦ 4000 ਹਾਂ ਜਰਮਨ ਚ 3000 ਰੁੱਖਾ ਘਟੂ ਘਟ ਆਪਣੇ ਮਤਲਬ 28 ਵੀ ਪੁਰਾਣੇ ਬਰੂੜੇ ਅੰਕੜੇ ਹੋਣਗੇ ਨਹੀਂ ਨਹੀਂ ਇਹ ਤਾਂ ਪੁਰਾਣੇ ਆ ਹੁਣ ਕਿੱਥੇ ਬਾਈ ਕਿੰਨੀਆਂ ਸੜਕਾਂ ਤੋਂ ਪੱਟ ਤੇ ਕਿੰਨੇ ਲੋਕਾਂ ਨੇ ਖੇਤਾਂ ਜੋ ਪੱਟ ਤੇ ਇਹੀ ਮੈਂ ਅੱਗੇ ਬੋਲ ਕੇ ਆ ਬਾਈ ਸੜਕ ਦੇ ਉੱਤੇ ਖੜਾ ਦਰਾਸਤਾ ਪਹੀ ਤੇ ਖੜਾ ਖਾਲ ਤੇ ਖੜਾ ਮਿੰਟ ਲਾਉਂਦੇ ਆ ਉਹ ਵੀ ਪੱਟਣ ਲੱਗੇ ਮਿੰਟ ਲਾਉਂਦੇ ਆ ਤੇ ਬਾਣ ਤਾਂ ਛੱਡਿਆ ਹੀ ਕੋਈ ਨਹੀਂ ਬਾਣ ਤਾਂ ਉਹ ਵੀ ਖਾਲੀ ਕਰਤੇ ਯਾਰ ਪਰ ਆਪਾਂ ਹੁਣ ਆਪਾਂ ਰੌਲਾ ਕਿਉਂ ਪਾਉਨੇ ਵੀ ਟੈਂਪਰੇਚਰ ਵੱਧ ਗਿਆ ਤਾਪਮਾਨ ਵੱਧ ਗਿਆ ਗਰਮੀ ਇੰਨੀ ਹੋ ਗਈ ਕਿੰਨੇ ਦਰਾਤ ਤੈਤ ਕੀ ਭਾਈ ਫੁੱਕੇ ਲੋਕਾਂ ਨੇ ਕਿੰਨੀ ਅੱਗ ਲਾਈ ਲੋਕਾਂ ਨੇ ਦਰਾਤਾਂ ਨੂੰ ਕੋਈ ਸੋਚ ਨਹੀਂ ਰਿਹਾ ਇੰਨਾਂ ਗੱਲਾਂ ਬਾਰੇ ਕੋਈ ਸੋਚ ਨਹੀਂ ਰਿਹਾ ਲਿਓ ਜੀ ਏਸੀ ਪਹਿਲਾਂ 204 ਕਰ ਦਿਓ 405 ਕਰ ਦਿਓ ਏਸੀਆਂ ਦੇ ਕਿੰਨਾ ਚਿਰ ਚੱਲੋਂਗੇ ਏਸੀ ਵੀ ਤਾਂ ਅੱਗ ਹੀ ਪੈਦਾ ਕਰਦੇ ਆ ਚਾਰ ਚੁਪੇਰੇ ਆਹ ਬਿਜਲੀ ਫਰੀ ਕਰਕੇ ਸਾਰਾ ਮੁਲਕ ਏਸੀਆਂ ਕੰਨੀ ਪੈ ਗਿਆ ਦਰਖਤ ਤੰਗ ਨਹੀਂ ਕਿਸੇ ਦਾ ਕੋਈ ਤੇ ਨਾ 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 ਇਹ ਸਰਕਾਰ ਡਰਾਮੇ ਕਰੀ ਜਾਂਦੀ ਆ ਖਾਣਾ ਪੂਰਤੀਆਂ ਕਰੀ ਜਾਂਦੀ ਆ ਯਾਰ ਅਸਲ ਤਾਂ ਸੋ ਪੰਜਾਬ ਦੇ ਲੋਕੋ ਬਾਈ ਸੋਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ ਉਹ ਛੋਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲੋ ਓਏ ਬਚਾ ਲੋ ਏ ਧਰਤੀ ਨੂੰ ਰੱਬ ਦਾ ਵਾਸਤਾ ਸੋਨੂੰ ਛੋਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ ਬਚਾ ਲੋ ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ ਇਹਦੇ ਬਾਰੇ ਰੌਲਾ ਪਾਓ ਸਾਨੂੰ ਨਹਿਰੀ ਪਾਣੀ ਦਿਓ ਉਹ ਜੁਨੀਅਨ ਵਾਲੇ ਉਹ ਅਕਸਾਂ ਜੁਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਨਾ ਮੈਂ ਉਹ ਤੁਸੀਂ ਤੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜਿਆ ਲਾਓ ਅੱਗ ਕਿਹੜਾ ਰੋਕੂਗਾ ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ ਸਰਕਾਰ ਨੂੰ ਕਹੋ ਵੀ ਅਸੀਂ ਖੜੇ ਆਜੋ ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਕਿਉਂ ਹੁਣ ਧਰਤੀ ਹਟੋ ਪਾਣੀ ਮੁਕਾਇਆ ਜਾ ਰਿਹਾ ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀ ਕਰਨ ਦਿਓ ਫਸਲਾਂ ਦਾ ਬਦਲ ਦਿਓ ਕੋਈ ਝੋਨੇ ਦਾ ਬਦਲ ਦਿਓ ਕੋਈ ਹੋਰ ਫਸਲਾਂ ਦੇ ਰੇਟ ਦਿਓ ਭਾਅ ਦਿਓ ਉਹਦਾ ਕੋਈ ਮੰਡੀਕਰਨ ਹੋਵੇ ਚੰਗੀ ਤਰ੍ਹਾਂ ਦਾ ਉਹਦੀ ਕੋਈ ਖਰੀਦ ਚੰਗੀ ਤਰ੍ਹਾਂ ਹੋਵੇ ਸਰਕਾਰੀ ਤੌਰ ਦੇ ਉੱਤੇ ਕੋਈ ਉਹ ਐਮਐਸਪੀ ਦੇ ਉੱਤੇ ਕੁਝ ਬਣੇ ਉਹ ਉਹਨਾਂ ਗੱਲਾਂ ਬਾਰੇ ਲੜੋ ਜੂਨੀਅਨ ਵਾਲਾ ਉਹ ਆਹ ਨਾ ਲੜੋ ਓਏ ਤੱਕੇ ਨਾਲ ਹੁਣੀ ਆਗ ਲਵਾਵਾਂਗੇ ਓਏ ਤੱਕੇ ਨਾਲ ਅਸੀਂ ਖੜੇ ਹਾਂ ਓਏ ਕਿਹੜਾ ਰੋਕੂਗਾ ਪਹਿਲਾਂ ਚੋਂ ਨਾ ਲਾਓ ਓਏ ਅਸੀਂ ਖੜੇ ਆ ਆਹ ਕੰਮ ਨਾ ਕਰੋ ਓਏ ਤੁਸੀਂ ਆਪ ਬੈਰੀ ਬਣ ਰਹੇ ਹੋ ਆਪਦੀਆਂ ਨਸਲਾਂ ਦੇ ਓਏ ਆਪਦੀਆਂ ਪੀੜੀਆਂ ਦੇ ਓਏ ਸੋੜਾ ਆਉਣ ਵਾਲਾ ਭਵਿੱਖ ਤਬਾਹ ਹੋ ਜਾਣਾ ਓਏ ਸੋਚ ਲਓ ਸਮਝ ਲਓ ਓਏ ਮੇਰੀ ਹੱਥ ਬੰਨ ਕੇ ਬੇਨਤੀ ਆ ਬਾਲੇ ਹੁਣ ਇੱਥੇ ਕਈ ਸੁਝਾਅ ਦੇਣਗੇ ਤੂੰ ਬੜਾ ਸਿਆਣਾ ਆ ਗਿਆ ਫੈਕਟਰੀਆਂ ਕਿੰਨਾ ਪਾਣੀ ਕੱਢਦੀਆਂ ਫਲਾਨਾ ਐ ਕਰਦੀਆਂ ਉਹ ਜੇ ਉਹ ਕੱਢਦੀਆਂ ਤਾਂ ਉਹਨੂੰ ਵੀ ਰੋਕਦੇ ਆ ਉਹ ਵੀ ਪਾਬੰਦੀ ਹੋਣੀ ਚਾਹੀਦੀ ਆ ਓ ਤੁਸੀਂ ਆਪ ਤਾਂ ਰੁਕ ਜਾਓ ਮੇਰੀ ਬੇਨਤੀ ਆ ਜਿੰਨੀਆਂ ਯੂਨੀਅਨਾਂ ਨੇ ਅਗਰਾਹਾਂ ਸਾਹਿਬਾ ਡੱਲੇੜਾ ਸਾਹਿਬ ਨੇ ਡਕੌਂਦਾ ਯੂਨੀਅਨ ਕ੍ਰਾਂਤੀਕਾਰੀ ਯੂਨੀਅਨ ਜਿੰਨੀਆਂ ਵੀ ਯੂਨੀਅਨਾਂ ਬਣੀਆਂ 38 40 45 50 100 ਜਿੰਨੀਆਂ ਯੂਨੀਅਨਾਂ ਸੋਡੇ ਆਗੂਆਂ ਨੂੰ ਬੇਨਤੀ ਆ ਉਹ ਇਕੱਠੇ ਹੋ ਕੇ ਮਤਾ ਪਾ ਦਿਓ ਸਰਕਾਰ ਨੂੰ ਉਹ ਜਗਾਓ ਵੇ ਵੀ ਨਹਿਰੀ ਪਾਣੀ ਜਿਹੜਾ ਸਾਡਾ ਦੂਜੇ ਸੂਬਿਆਂ ਨੂੰ ਦਿੱਤਾ ਹੈ ਘੋੜ ਕੇ ਪੰਜਾਬ ਦੀ ਧਰਤੀ ਤੇ ਲਿਆਓ ਥੱਲੋਂ ਪਾਣੀ ਕੱਢਣਾ ਬੰਦ ਕਰ ਦਿਓ ਏ ਜੇ ਬਚਾਉਣੀਆਂ ਨਸਲਾਂ ਪੀੜੀਆਂ ਵਜੂਦ ਪੰਜਾਬ ਦਾ ਬਚਾਉਣਾ ਖਤਮ ਹੋ ਜਾਉਗੇ ਉਹ ਕਿੰਨਾ ਮਾਮਾ ਕਮਾ ਬਾਈ ਤਿੰਨ ਤਿੰਨ ਗੱਟੇ ਜੂਰੀਆ ਦੇ ਡੀਏਪੀ ਦਾ ਗੱਟਾ ਵਿੱਚ ਬੀਜ ਕੇ ਉਤੋਂ ਦੀ ਪਾਣੀ ਲਾਉਂਦੇ ਆ ਅੱਛਾ ਪਹਿਲਾਂ ਹੀ ਕੰਮ ਨਵੇੜਦੀ ਸਾਰਾ ਪਿੰਡ ਮੜ ਨਹੀਂ ਨੇ ਹਾਂ ਧਰਤੀ ਨੂੰ ਤਾਂ ਬਾਈ ਸਾਹ ਹੀ ਨਹੀਂ ਆਉਣ ਦਿੰਦੇ ਧਰਤੀ ਨੂੰ ਸਾਹ ਕਿੱਥੇ ਆਉਣ ਦਿੱਤਾ ਕਣਕ ਵੱਡੀ ਮੂੰਗੀ ਚੱਕਤੀ ਮੱਕੀ ਚੱਕਤੀ ਹਾਂ ਅੱਛਾ ਆਪਾਂ ਮੱਕੀ ਦੇ ਕਿੰਨਾ ਪਾਣੀ ਕਿੰਨਾ ਬਰਬਾਦ ਹੁੰਦਾ ਉਹਦੇ ਬਹੁਤ ਪਾਣੀ ਬਰਬਾਦ ਹੁੰਦਾ ਉਨੇ ਦਾ ਆਪਾਂ ਨੂੰ ਗਾਲਾਂ ਕੱਢਣ ਦੇ ਤੋ ਦੇਖੀ ਆਪਾਂ ਨੂੰ ਕਹਿਣਗੇ ਲੈ ਵੱਡੇ ਬਣੇ ਬੈਠੇ ਆ ਕਿਸਾਨ ਵੱਡੇ ਬਦਵਾਨ ਬਣ ਕੇ ਸਲਾਹਾਂ ਦਿੰਦੇ ਆ ਲੋਕਾਂ ਨੂੰ ਉਹ ਅਸੀਂ ਦਾ ਪ੍ਰਿੰਟ ਦੇਓ ਸਾਨੂੰ ਪਤਾ ਹਾਲਾਤਾਂ ਦਾ ਓਏ ਵੀ ਪਾਣੀ ਮੁੱਕੀ ਜਾਂਦਾ ਉਹ ਦੁਨੀਆ ਨੇ ਲੜ ਕੇ ਮਰਨਾ ਉਹ ਪਾਣੀ ਪਿੱਛੇ ਲੜ ਕੇ ਮਰਨਾ ਆਕਲ ਨੂੰ ਹੱਥ ਮਾਰ ਲੋ ਸਾਨੂੰ ਐਡੀ ਸੋਹਣੀ ਨਿਆਮਤ ਪਰਮਾਤਮਾ ਨੇ ਦਿੱਤੀ ਆ ਦਰਿਆਵਾਂ ਦਾ ਪਾਣੀ ਦਿੱਤਾ ਧਰਤੀ ਇੱਥਾਂ ਪਾਣੀ ਦਿੱਤਾ ਦੁਨੀਆ ਦੀ ਕੋਈ ਧਰਤੀ ਏਸੀ ਨਹੀਂ ਜਿਹਦੇ ਕੋਲ ਦੋਨੇ ਚੀਜ਼ਾਂ ਹੋਣ ਦਰਿਆਵਾਂ ਦਾ ਪਾਣੀ ਵੀ ਹੋਵੇ ਥੱਲੇ ਵੀ ਪਾਣੀ ਚੰਗਾ ਹੋਵੇ 2040 ਤੱਕ ਕਹਿੰਦੇ ਭਾਈ ਪਾਣੀ ਤੇ ਹਵਾ ਇੰਨੀ ਦੂਸ਼ਤ ਹੋ ਜਾਣੀ ਆ ਜਿਹੜੇ ਆਹੀ ਤਰੀਕੇ ਨਾਲ ਚੱਲੀ ਗਏ ਭਈ 100 ਸਾਲ ਇਹਨੂੰ ਠੀਕ ਕਰਨ ਤੇ ਲੱਗ ਜੂਗਾ ਟੋਟਾ-ਟੋਟਾ ਹੋਣੇ ਨਹੀਂ ਭਾਈ ਹੋਣੇ ਨਹੀਂ ਨਾ ਨਾ 100 ਸਾਲ ਕੌਣ ਖੜਦੋ ਭਈ ਖੜਦਾ ਤਾਂ ਘੰਟਾ ਨਹੀਂ ਕੋਈ ਆ ਲੋਕ 11 ਤਰੀਕ ਨੂੰ ਢੀਕਦੇ ਪਤਾ ਨਹੀਂ ਕਿਹੜੀ ਕਿਹੜੀ ਕਿਹੜੇ ਖੂਜ ਦਿਗਣਾ ਕਿਹੜੇ ਗਾਂ ਅੱਗ ਲੱਗੀ ਐ ਨਹੀਂ ਜੋ ਦੁਨੀਆ ਕਮਲੇ ਵਾਂਗੂ ਛੁੱਟੀਆਂ ਦੇਖਦੇ ਨਹੀਂ ਸਿਰ ਮੂਹ ਤੁਰੇ ਫਿਰਦੇ ਨਾ ਦਿਨ ਨਾ ਰਾਤ ਅੱਛਾ ਠੇਕੇ ਕਿੰਨੇ ਚੱਕਤੇ 80 90 ਨੂੰ ਠੇਕ ਆ ਗਿਆ 95 95 ਸੰਭਲ ਜਾਓ ਖੜ੍ਹ ਜਾਓ ਠਹਿਰ ਜਾਓ ਠਹਿਰ ਕੇ ਥੋੜਾ ਸੋਚ ਲਓ ਕੀ ਕਰ ਰਹੇ ਆ ਕਿੱਧਰ ਨੂੰ ਵਧੀ ਜਾਂਦੇ ਆ ਅਸੀਂ ਜਿੱਧਰ ਨੂੰ ਭੱਜ ਰਹੇ ਆ ਨਾ ਜ਼ਿੰਦਗੀ ਨਹੀਂ ਅੱਗੇ ਮੌਤ ਐ ਤਬਾਹੀ ਐ ਬਰਬਾਦੀ ਐ ਉੱਥੇ ਖੁਸ਼ਹਾਲੀ ਨਹੀਂ ਹੈਗੀ ਆ ਹਾਲਾਤ ਆ ਤੁਹਾਡੇ ਠੇਕਿਆਂ ਦਾ ਵੀ ਕਾਰਨਾ ਬਾਈ ਜਦੋਂ 90000 ਦੇਈ ਬਠਾਓ ਕੱਢੂ ਤਾਂ ਐਸੀ ਧਰਤੀ ਚੋਂ ਹਾਂ ਤੇ ਉਹ ਫਿਰ ਜੋਰ ਲਾਉਂਦਾ ਸਾਰਾ ਵੀ ਵੱਧੋ ਵੱਧੋ ਉਹਦਾ ਮੈਂ ਤਿੰਨ ਫਸਲਾਂ ਕੱਢਾਂ ਚਾਰ ਕੱਢਾਂ ਹਾਂ ਉਹਦੇ ਉੱਤੋਂ ਨਹੀਂ ਹੋ ਡਿੱਗੀ ਜਾਂਦਾ ਉਹਦੇ ਉੱਤੋਂ ਦੀ ਕੋਈ ਸੋਚ ਨਹੀਂ ਕੋਈ ਫਿਕਰ ਨਹੀਂ ਕਿਸੇ ਗੱਲ ਦਾ ਹਨੂ ਬਾਈ ਅਸਲ ਬਸ ਅਸਲ ਤਾਂ ਹੁਣ ਤਾਂ ਅਸੀਂ ਇਹ ਦੇਖਦੇ ਆਂ ਵੀ ਕਦੋਂ ਪੰਜਾਬ ਦੇ ਵਿੱਚ ਐ ਬਿਗਲ ਵੱਜੂਗਾ ਵੀ ਚਲੋ ਪੰਜਾਬ ਤਾਂ ਬੰਜਰ ਹੋ ਗਿਆ ਇਹਦਾ ਮੌਕਾ ਗਿਆ ਖਤਮ ਹੋ ਗਿਆ ਕਹਾਣੀ ਉਹ ਅਸੀਂ ਤਾਂ ਉਹ ਚੀਜ਼ ਨੂੰ ਦੇਖਣ ਲਈ ਮਤਲਬ ਆਪਣਣ ਵਾਲੀ ਪੀੜ੍ਹੀ ਤਾਂ ਦੇਖ ਕੇ ਜਾਊਗੀ ਬੜਾ ਸਮਾਂ ਪੈਂਦਾ ਨਹੀਂ ਪਾਣੀ ਦੀ ਕਹਾਣੀ ਸਾਡੀ 5-7 ਸਾਲ ਦੀ ਆ ਕੋਈ ਬੰਦਾ ਯਾਰ ਫਿਕਰਮੰਦ ਹੀ ਨਹੀਂ ਹੈਗਾ ਕੋਈ ਸਿਆਸੀ ਬੰਦੇ ਫਿਕਰਮੰਦ ਨਹੀਂ ਹੈਗੇ ਅੱਛਾ ਬੋਟ ਰਾਜ ਇਹੀ ਤਾਂ ਬੋਟ ਰਾਜ ਕਰਕੇ ਦਾ ਮਾੜਾ ਕੰਮ ਜਿੱਥੇ ਬਈ ਬੈਠੇ ਆਪਾਂ ਇੱਥੇ ਜਦੋਂ ਬੋਰ ਹੁੰਦੇ ਪਹਿਲਾਂ ਆਪਣੇ ਇੰਜਣ ਹੁੰਦੇ ਦੋ ਵੀਲੇ ਹਾਂ ਇੱਥੇ ਟਵਾ ਨਹੀਂ ਹੁੰਦਾ ਸੀ ਮੰਨ ਲਾ ਚੂਆ ਹਾਂ ਇੰਜਣਾ ਥੜੇ ਉੱਤੇ ਤਾਂ ਮਿੱਟੀ ਦੇ ਗੱਟੇ ਧਰ ਕੇ ਥੜੇ ਥੜੇ ਤਾਂ ਕਿਹੜੇ ਹੁੰਦੇ ਉੱਤੇ ਧਰਨਾ ਪੈਂਦਾ ਸੀ ਹਾਂ ਵੀ ਟੋਆ ਦਾ ਮਤਲਬ ਹੁੰਦੀ ਨਹੀਂ ਸੀ ਪੱਕੇ ਉੱਤੇ ਧਰੇ ਹੁੰਦੀ ਸੀ ਉੱਚੇ ਕਰਕੇ ਇੰਨਾ ਪਾਣੀ ਉੱਤੇ ਸੀ ਸਾਰੇ ਉੱਤੇ ਸੀ ਵੀ 2 ਫੁੱਟ ਦੇ ਵੀ ਥੱਲੇ ਟੋਆ ਤੇ ਹੁਣ ਆ ਹੁਣ ਕਿੰਨੇ ਦੇ ਗਿਆ ਹੁਣ ਟਿਕਟੋਂ ਘਟ 70 ਫੁੱਟ ਦੇ ਪਾਣੀ ਹੋਊਗਾ ਚੋਤ ਤੇ ਬੈਠਿਆ ਜਮਾ ਚੋਤ ਤੇ ਹਾਂ ਬਾਕੀ ਭਈਆ ਆਪਦੇ ਸੁੱਖ ਦੇ ਮਾਰੇ ਆਪਾਂ ਗਰੀਬ ਬੰਦਿਆਂ ਦੇ ਪੈਰ ਹੱਥ ਗਲ ਜਾਂਦੇ ਨੇ ਪਹਿਲਾਂ ਰੇਸ ਦੇ ਹਾਂ ਹਾਂ ਸਿੱਟੀ ਆ ਨੇ ਠੀਕ ਹੈ ਇਹਨਾਂ ਬਾਰੇ ਕੋਈ ਨਹੀਂ ਸੋਚਦਾ ਹਾਂ ਇਹਨਾਂ ਨਾ ਇਹਨਾਂ ਨਾ ਵਿਚਾਰਣ ਇਹਨਾਂ ਨੇ ਤਾਂ ਉਹਦਾ ਕਰਾਈ ਲੈਣੀ ਆ ਜਿਹੜੀ ਆ ਝੋਨਾ ਲਵਾਈ ਆ ਇਹ ਲੈਂਦੇ ਨੇ ਠੀਕ ਹੈ 4000 3000 ਕਿੱਲਾ ਜੋ ਹੋਊ 3500 ਬਣਦਾ ਉੱਤੋਂ ਅੱਗ ਪੈਂਦੀ ਆ ਥੱਲੋਂ ਪਾਣੀ ਦਿੱਤਾ ਥੱਲੇ ਰੇਹ ਦੀ ਅੱਗ ਪਾ ਨਹੀਂ ਠੀਕ ਹੈ ਭਾਈ ਬੁਰਾ ਹਾਲ ਆ ਬਸ ਕੋਈ ਸਰਕਾਰ ਆ ਹੁਣ ਝੋਨਾ ਲੱਗ ਗਿਆ ਤੂੰ ਦੇਖ ਲਈਂ ਅੱਛਾ 20 ਪੈਣੀ ਨਹੀਂ 20 ਹਲੇ ਮਹੀਨਾ 20 ਦਿਨ ਪੈਣਾ ਨਹੀਂ ਤੂੰ ਦੇਖੀਂ ਆ ਝੋਨਾ ਲੱਗਣ ਨਾਲ ਜਿੰਨਾ ਮਤਲਬ ਕਿ ਆਪਾਂ ਸਿਰਦੰਨੇ ਰਹੇ ਉਹਦਾ ਗੈਸ ਬਣ ਕੇ ਉਹ ਪਾਣਾ ਸਾਰਾ ਜਿੰਨਾ ਹਵਾ ਚ ਉਹ ਸਾਰਾ ਉਹ ਹਾਂ ਦੇਖੀ ਕਿਹੋ ਜਿਹਾ ਮੌਸਮ ਬਣ ਜੂ ਚਿਪਚਿਪਾ ਜਾ ਹੋਰੀ 8-7 ਦਿਨਾਂ ਨੂੰ ਨੇ ਹੱਥ ਅੱਜ 18 ਦਿਨ ਹੋ ਗਏ ਬਾਈ ਸਰਾਹੰਦ ਨਹਿਰ ਚ ਖੜੇ ਆ ਬੰਦ ਆ ਸੂਏ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਜਾਂਦੇ ਲੋਕ ਆ ਜੋ ਨਾ ਲਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ ਦੇ 6 6 ਮਹੀਨੇ 4 4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਨੂੰ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਖਿਆਲ ਹੀ ਛੱਡਤਾ ਹੈ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂਦੇ ਨੇ ਤੁਹਾਨੂੰ ਉਹ ਵੀ ਨੱਕ ਨੱਕ ਭਰ ਜਾਂਦੀਆਂ ਜਿੰਨਾਂ ਸਾਲ ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉੱਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂਕਾਲ ਅੱਜ ਮੱਚੀ ਪਈ ਐ ਬੀਰੋਪੜ ਜ਼ਿਲ੍ਹੇ ਦੇ ਪਿੰਡਾਂ ਚ ਫਤੇਗੜ ਸਾਧ ਜ਼ਿਲ੍ਹੇ ਦੇ ਪਿੰਡਾਂ ਚ ਪਾਣੀ ਮੁਕ ਚਲੇ ਆ ਧਰਤੀ ਹੇਠੋਂ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਏ ਪਾਣੀ ਦਾ ਖਿਆਲ ਛੱਡਤਾ ਬਾਈ ਕਿਉਂ ਕਿ ਕਿਉਂਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਥੱਲੋ ਆਹ ਲਾ ਦੇ ਦੇਖ ਲੋ ਪੰਜਾਬ ਦੇ ਪਾਣੀ ਦੇ ਆਹ ਸੂਏ ਆ ਦੇਖ ਲੋ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਏ ਆ ਜਦੋਂ ਲੋਡ ਨਹੀਂ ਹੋਣੀ ਮੀਂਹ ਆਵੇਲੇ ਉਦੋਂ ਐ ਉਤੋਂ ਦੀ ਪੁੱਛਲ ਨਗੇ ਇਹ ਉਦੋਂ ਲੋਡ ਨਹੀਂ ਉਦੋਂ ਬਾਧੂ ਪਾਣੀ ਇਹਨਾਂ ਚ ਬਗਣਾ ਹੋਏ ਲੋਡ ਆ ਉਹਨੇ ਬੰਦ ਪਏ ਆ ਪੰਜਾਬ ਦੀਆਂ ਨਹਿਰਾਂ ਸੂਏ ਕੱਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋਡ ਆ ਪੰਜਾਬ ਦੇ ਉਦੋਂ ਨਹੀਂ ਪਾਣੀ ਦਿੱਤਾ ਯਾਰ ਜਦੋਂ ਮੀਂਹ ਪੈਣ ਲੱਗ ਕੇ ਉਦੋਂ ਪੂਰੀਆਂ ਭਰੀਆਂ ਵਗਣੀਆਂ ਆ ਆ ਦੇਖ ਲੋ ਰਾਜਸਥਾਨ ਨੂੰ ਜਾਂਦੀ ਐ ਨਹਿਰ ਆ ਇੰਦਰਾਂ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜ ਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ ਇਹ ਸਾਰਾ ਸਾਲ ਐਂ ਵਗੀ ਜਾਂਦੀ ਆ ਇੱਕ ਨਹੀਂ ਤਿੰਨ ਨਹਿਰਾਂ ਜਾਂਦੀਆਂ ਰਾਸਤਾ ਨੂੰ ਭਰ ਕੇ ਐ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਿੱਦੇ ਬੰਦਿਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚ ਗਏ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਹੀਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ ਆ ਪਾਣੀ ਜੇ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈ ਨਹੀਂ ਇਹ ਜੋ ਬਾਲਟੀ ਭਰ ਕੇ ਦਿਖਾਓ ਕੋ ਬਾਲਟੀ ਭਰ ਲੈਣਾ ਜੇ ਉਹ ਜੇ ਬਾਲਟੀ ਵੇਖਾ ਚੂਲੀ ਵੀ ਭਰ ਲੈ ਪਰਚਾ ਦਰਜ ਹੋ ਜਾਂਦਾ ਅੱਜ ਆਸਤਾਨ ਨੂੰ ਜਾਂਦੇ ਨੇ ਨਹਿਰ ਪਰਚਾ ਦਰਜ ਇੱਕ ਬਾਲਟੀ ਪਾਣੀ ਦੇ ਵਿੱਚੋਂ ਭਰਦੀ ਇਹ ਇਹ ਪਾਣੀ ਪੰਜਾਬ ਦਾ ਹੈ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਦੇ ਉੱਤੋਂ ਨਹੀਂ ਆ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬ ਦੇ ਨਸਲਾਂ ਦਾ ਆਉਣ ਵਾਲਾ ਖੂਨ ਜਾ ਰਿਹਾ ਬਾਈ ਹੁਣ ਕੀ ਇਹ ਸਾਡੇ ਐਮਟੀ ਜਿਹੜੇ ਜਾਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਆਵਾਜ਼ ਠਾਉਣਗੇ ਵੀ ਇਹ ਪਾਣੀ ਦੇ ਪੰਜਾਬ ਦਾ ਹੱਕ ਆ ਅੱਜ ਥੱਲੋ ਮੁਕਾਰੋ ਪਾਣੀ ਠੀਕ ਆ ਲੋੜ ਹੀ ਨਹੀਂ ਜਿਹੜੇ ਬੰਦਗਾਲ ਤੁਹਾਨੂੰ ਵੀ ਅਪੀਲ ਕਰਦਾ ਆਹ ਮੁੱਦੇ ਰੱਖੋ ਸਰਦੋ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆਹ ਮੁੱਦਾ ਰੱਖੋ ਸੈਂਟਰ ਨਾਲ ਲੜੋ ਅੜੋ ਕਿਉਂਕਿ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਆ ਉੱਥੇ ਆਹ ਮੁੱਦਾ ਸਭ ਤੋਂ ਗੰਭੀਰ ਹੈ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਧਰਤੀ ਬੰਦਲ ਹੋਗੀ ਕਿਹੜੀਆਂ ਬਸਲਾਂ ਹੋਣੀਆਂ ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ ਕਿਹੜੀਆਂ ਆਗ ਨਸਲ ਰੱਖ ਜਾਉਂਦੀਆਂ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋਗੀ ਬੰਦਲ ਹੋਗੀ ਕੋਈ ਜਿਉਣਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਚੂਗਾ ਇੱਥੇ ਤੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਚਿਰ ਦੇ ਕਰਪ ਦੇ ਫਰਦਿਆਂ ਓਏ ਅੱਜ ਦੀ ਖਬਰ ਹੈ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗਿਆ ਇਸ ਸਾਲ 15 ਫੁੱਟ ਪਾਣੀ ਪੰਜਾਬ ਦੇ ਬੱਕ ਬੱਕ ਜਿਹਨਾਂ ਦੇ ਵਿੱਚ ਜੋ ਧਰਤੀ ਹਟੋ ਪਾਣੀ ਮੁਕਰਿਆ ਬਾਈ ਤੁਹਾਨੂੰ ਆ ਦੇਡ ਦਾ ਫਰੀ ਦਾ ਲਾਜ ਮੁਫਤ ਦੀ ਬਿਜਲੀ ਕਰਤੀ ਚੱਕੋ ਥੱਲੇ ਮੁਕਾ ਦਿਓ ਆ ਪੰਜ ਲੱਖਿਆ ਦੀ ਛੱਡ ਦਿਓ ਆ ਜਾਂਦਾ ਉਸਦਾ ਮੇਰਾ ਆ ਅਮਰ ਤੁਹਾਡਾ ਸਰਬਤ ਆ ਜਾਂਦੀ ਹੈ ਤੁਹਾਡੀ ਨਿਰੀ ਥੋੜੀ ਜਿੰਦਗੀ ਜਾਂਦੀ ਆ ਦੇਖੋ ਆ ਪਾਣੀ ਦੀ ਕੋਈ ਇਸ ਕਰੂਗਾ ਫਰਨਾ ਪਾਣੀ ਇਹਦਾ ਨਿਰਾਕਾ ਹੋਗਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆਂ ਅਸੀਂ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਵੀ ਜੇਕਰ ਤੁਸੀਂ ਜਿਤਾਇਆ ਹੁੰਦਾ ਲੋਕੋ ਆ ਗੱਲਾਂ ਮੈਂ ਕਰਨੀਆਂ ਹੀ ਜਾ ਕੇ ਹੁਣ ਮੈਂ ਦੇ ਦੋ ਤੁਹਾਡੇ ਜਿਤਾਏ ਹੋਏ 13 ਤੇ 14ਵਾਂ ਚੰਡੀਗੜਾ ਜਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਵਾਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ ਪਾਏ ਸਰਜੀ ਸਿੰਘ ਜਿਤਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਇਆ 11 12 ਉਹਦੀ ਗੱਲ ਕਰਦੇ ਲੈ ਹਮਦੁਲਿਲਾ ਅੱਜ ਸਾਬ ਲਾ ਲੋ ਉਹ ਸਾਡੇ ਨਹਿਰਾ ਬੰਦ ਪੰਗਾ ਸੁਏ ਸੁੱਕੇ ਪਈ ਐ ਸੱਦੋ ਲੋਕ ਪਾਣੀ ਖਿੱਤੀ ਜਾਂਦਾ ਝੋਨਾ ਲਾਉਣ ਲੱਗ ਕੇ ਲੋਕ ਚਾਰ ਪੈ ਮੈਨੂੰ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂਕਰ ਮੱਚੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ ਕਿਹੜਾ ਬੰਦਾ ਫਿਕਰਮੰਦਾ ਕਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ 27 ਤੋਂ ਲੈ ਕੇ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆ ਦਾ ਰੇ ਪ੍ਰਿੰਕੂਨ ਕਹਿੰਦਾ ਕਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਵੇਂ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਤਾਕੀ ਦੀ ਪਰ ਨਹੀਂ ਆਪਾਂ ਲੋੜ ਨਹੀਂ ਆਪਾਂ ਅੱਖਾਂ ਮੀਟ ਕੇ ਸੁੱਤੇ ਕੋਈ ਗੱਲ ਨਹੀਂ ਆਹ ਦੇਖ ਲਓ ਇੱਕ ਪੰਜਾਬ ਦੀ ਬਰਬਾਦੀ ਦੀ ਤਸਵੀਰ ਇਹ ਵੀ ਆ ਇਹਦਾ ਕੋਈ ਵਾਲੀਵਾਰਸ ਨਹੀਂ ਕੋਈ ਰਾਜਾ ਬਾਬੂ ਨਹੀਂ ਕੋਈ ਪਛਗਛ ਨਹੀਂ ਆਹ ਦੇਖ ਲੋ 6 ਟਾਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ ਉਹ ਤੱਕ 6 ਟਾਲੀਆਂ ਦੇਖ ਲੋ ਇੱਥੋਂ ਆ ਪੱਟ ਕੇ ਟੂਏ ਜੋ ਤਣਾ ਵੀ ਪੱਟ ਕੇ ਲੈ ਗਏ ਮੁੱਦਾ ਹੀ ਗਾਇਬ ਕਰਤਾ ਨਾਲ ਸੜਕ ਹੈ ਤੇ ਨਾਲ 6 ਟਾਲੀਆਂ ਸੜਕ ਤੇ ਖੜੀਆਂ ਸੀ ਇੱਥੋਂ ਤੱਕ ਸੜਕ ਦਾ ਥਾਂ ਕਿਉਂਕਿ ਨਾਲ ਖਾਲ ਵੀ ਆਉਂਦਾ ਹੈ ਪਰसों ਪੱਟਕੇ ਟਾਲੀਆਂ ਮੁੱਦਾ ਹੀ ਗਾਇਬ ਕਰਤਾ ਮੈਂ ਡੀਐਸਪੀ ਨੂੰ ਫੋਨ ਕੀਤਾ ਇੱਕ ਕਾਲੋ ਕੇ ਪਿੰਡ ਹੈ ਜ਼ਿਲ੍ਹੇ ਬਰਿੰਡੇ ਦਾ ਠੱਗਾਂ ਦੇ ਵਜਦੇ ਜਿਹਨਾਂ ਦੇ ਖੇਤ ਖੜੇ ਆ ਡੀਐਸਪੀ ਕਹਿੰਦਾ ਸਾਡੇ ਅਧਿਕਾਰ ਖੇਤਰ ਚ ਨਹੀਂ ਜੰਗਲਾਤ ਵਾਲਿਆਂ ਨਾਲ ਗੱਲ ਕਰੋ ਉਹਨਾਂ ਨਾਲ ਗੱਲ ਕੀਤੀ ਕਹਿੰਦੇ ਸੜਕਾਂ ਨਾਲ ਗੱਲ ਕਰੋ ਉਹ ਕਹਿੰਦੇ ਸਾਡੇ ਅਧਿਕਾਰ ਖੇਤਰ ਨਹੀਂ ਪੰਚਾਇਤ ਨਾਲ ਗੱਲ ਕਰੋ ਵੀਡੀਓ ਕਹਿੰਦਾ ਸਾਡੇ ਕੋਲ ਨਹੀਂ ਇਹਦਾ ਅਧਿਕਾਰ ਹੈਗਾ ਐਸਡੀਐਮ ਕਹਿੰਦਾ ਸਾਡੇ ਕੋਲ ਨਹੀਂ ਸਾਰੇ ਪੱਲਾ ਛਾੜ ਗਏ ਇਹ ਆਉਂਦਾ ਕਿਹਦੇ ਅਧਿਕਾਰ ਖੇਤਰ ਚ ਸਰਕਾਰ ਇਹਦਾ ਦੱਸ ਦੇ ਸੜਕਾਂ ਕਿਹੜੀਆਂ ਨੇ ਸੜਕਾਂ ਦੇ ਨਾਲ ਪਿਆ ਥਾਂ ਨਾਲ ਪਏ ਖਾਲ ਕੀਦੇ ਐ ਲੋਕਾਂ ਨੇ ਹਜ਼ਾਰਾਂ ਦਰਖਤ ਸੜਕਾਂ ਦੇ ਆਲੇ-ਦਾਲੇ ਖੜੇ ਪਹੀਆਂ ਦੇ ਉੱਤੇ ਖੜੇ ਸਰਕਾਰੀ ਪਹੀਆਂ ਤੇ ਸਰਕਾਰੀ ਖਾਲਾਂ ਦੇ ਖੜੇ ਪੱਟਕੇ ਮੁੱਦੇ ਹੀ ਗੈਬ ਕਰਤੇ ਕੋਈ ਪੁੱਛਗਿੱਛ ਨਹੀਂ ਕੋਈ ਬਾਲੀਬਾਲਸ ਨਹੀਂ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਆਇਆ ਸਵਾਰ ਲੋਕਾਂ ਨੇ ਹਜ਼ਾਰਾਂ ਦਰਖਤਾਂ ਨੂੰ ਅੱਗ ਲਾਈਆਂ ਨੇ ਕਿਉਂ ਪਤਾ ਸੀਗਾ ਵੀ ਵੋਟਾਂ ਨੇ ਕਿਹੜਾ ਕਿਸੇ ਨੇ ਪੁੱਛਣਾ ਕਿਹੜਾ ਕੋ ਸੁਣਵਾਈ ਹੋਣੀ ਹੈ ਕਿਹੜਾ ਕਿਸੇ ਨੇ ਕੋ ਕਹਿਣਾ ਆਉਣਾ ਲਾ ਦਿਓ ਅੱਗ ਹਜ਼ਾਰਾਂ ਦਰਖਤ ਫੂਕਤੇ ਸੈਂਕੜੇ ਹਜ਼ਾਰਾਂ ਪੰਛੀ ਜਨੌਰ ਮਾਰ ਤੇ ਵਿੱਚੇ ਮਚਾਤੇ ਆਂਡੇ ਬੱਚੇ ਕਿੰਨੇ ਧਰਤੀ ਦਾ ਤੱਤ ਕਾਣ ਮਚਾਤਾ ਇਹ ਬਰਬਾਦੀ ਦਾ ਜ਼ਿੰਮੇਵਾਰ ਕੌਣ ਆ ਯਾਰ ਪੰਜਾਬੀਓ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜੇ ਮਾੜੀਆਂ ਮੁੱਠੀਆਂ ਬੱਚੀਆਂ ਬਗ ਬਚਨ ਦੇ ਕੋ ਹਾਲਾਤ ਨਜ਼ਰ ਆਉਂਦੇ ਨਹੀਂ ਕਿਉਂ ਜਿਹੜੇ ਤਰੀਕੇ ਨਾਲ ਪਾਣੀ ਮੁੱਕੀ ਜਾਂਦੇ ਆ ਧਰਤੀ ਰੇਗਿਸਤਾਨ ਬਣ ਵੱਧ ਰਹੀ ਆ ਬੰਜਰ ਹੋਣ ਵੱਲ ਵੱਧ ਰਹੀ ਆ ਹਾਲਾਤ ਰਹਿਣੇ ਨਹੀਂ ਵੀ ਤੁਹਾਡੀਆਂ ਨਸਲਾਂ ਇੱਥੇ ਇੱਥੇ ਜਿਉਂਦੀਆਂ ਰਹਿਣਗੀਆਂ ਉਹ ਸੋਡੀ ਕਹਾਣੀ ਵੀ ਪੰਜਾਬੀਆਂ ਦੀ ਡਾਇਨਾਸੌਰ ਵਾਲੀ ਹੋਣੀ ਹੈ ਜਿਵੇਂ ਦੁਨੀਆਂ ਤੋਂ ਉਹਦੀ ਪ੍ਰਜਾਤੀ ਲੋਪ ਹੋ ਗਈ ਸੋਡੀ ਪ੍ਰਜਾਤੀ ਵੀ ਐਂ ਲੋਪ ਹੋਣੀ ਆ ਤੇ ਜ਼ਿੰਮੇਵਾਰ ਤੁਸੀਂ ਆਪ ਹੋਣਾ ਹੁਣ ਕੀ ਸਰਕਾਰ ਇਸ ਗੱਲ ਤੇ ਜਵਾਬ ਦੇਊਗੀ ਵੀ ਐਦਾ ਕੋਈ ਇੰਨਾ ਗੱਲਾਂ ਦਾ ਬਾਲੀਵਾਰਸ ਹੈਗਾ ਇੱਕ ਵਾਰ ਸਰਕਾਰ ਕਹਿੰਦੀ ਹੈ ਦਰਖਤ ਲਾਓ ਰੁੱਖ ਲਾਓ ਅਸੀਂ ਸਹਾਇਤਾ ਕਰਾਂਗੇ ਕਲੱਬਾਂ ਨੂੰ ਕਹਿੰਦੇ ਆ ਪੰਚਾਇਤਾਂ ਨੂੰ ਕਹਿੰਦੇ ਆ ਹਰ ਬਾਰੀ ਸਰਕਾਰਾਂ ਪੰਚਾਇਤਾਂ ਨੂੰ ਨਰਸਰੀਆਂ ਦੇ ਵਿੱਚੋਂ ਹਜ਼ਾਰਾਂ ਲੱਖਾਂ ਦਰਖਤ ਚਕਾਏ ਜਾਂਦੇ ਨੇ ਪਰ ਜਿਹੜੇ ਐਡੀਆਂ ਐਡੀਆਂ ਮੋਟੀਆਂ ਟਾਲੀਆਂ ਯਾਰ 10 ਦਾ 20 ਵੀ ਸਾਲ ਚ ਬਣੀਆਂ 30 30 ਸਾਲ ਚ ਬਣੀਆਂ ਪੱਟ ਕੇ ਫਨਾਹ ਕਰਤੀਆਂ ਲੈ ਕੇ ਮੈਂਟਨ ਮਾਰਿਆ ਚੱਕ ਕੇ ਮੁੱਦਾ ਹੀ ਕੈਮ ਕਰ ਦਿੰਦੇ ਆ ਉਹਦੀ ਕੋਈ ਸੁਣਵਾਈ ਹੈ ਨਹੀਂ ਕੀ ਫਾਇਦਾ ਫਰੇ ਡਰਾਮੇ ਕਰਨ ਦਾ ਇੱਥੇ ਅਸੀਂ ਜੀ ਹਰਾ ਆਪਾਂ ਚ ਜੂਨ ਨੂੰ ਵਾਤਾਵਰਨ ਦਿਵਸ ਨਾਲ ਕਿ ਗਿਆ ਕਿਹੜੇ ਵਾਤਾਵਰਨ ਦਿਵਸ ਮਨਾ ਲਾ ਜੀ ਵਾਤਾਵਰਨ ਦਿਵਸ ਸੈਮੀਨਾਰ ਕਰਾਤਾ ਜੀ ਲੋਕਾਂ ਨੂੰ ਕਹਦਾ ਜੀ ਰੁੱਖ ਲਾਓ ਜੀ ਪ੍ਰਚਾਰ ਕਰਤਾ ਕੀ ਫਾਇਦਾ ਇਹ ਜੀ ਡਰਾਮੇ ਕਰਨ ਦਾ ਜਿਹਾ ਖਾਨਾ ਪੂਰਤੀਆਂ ਕਰਦੇ ਏ ਡੇ ਡੇ ਲਾਇ ਦਰਾਤੀ 30 ਸਾਲ ਦੇ 25 25 ਸਾਲ ਦੇ ਤਿਆਰ ਹੋਏ ਬੇ ਦਰਾਤ ਅਗਲਾ ਪੱਟਣ ਲੱਗਾ ਮਿੰਟ ਲਾਉਂਦਾ ਓਏ ਪੰਜਾਬ ਦੇ ਲੋਕੋ ਓਏ ਬੇਅਕਲੋ ਓਏ ਜੜ ਜੂਨੀ ਚ ਆਉਂਦੇ ਓ ਗਰਵਾਣੀ ਕਹਿੰਦੀ ਐ ਅੰਡਜ ਜੇਰਜ ਸਿਤਜ ਕੀਨੀ ਉਤਪਜ ਖਾਨ ਬਹੌਰਚ ਦੀਨੀ ਜਿਹੜੀ ਇਹ ਉਤਪਤੀ ਹੋਈ ਐ ਜਿੰਨਾ ਇੱਥੇ ਜੀਵ ਜੰਤੂ ਆ ਬਨਾਸਪਤੀ ਐ ਇਨਸਾਨ ਐ ਜਾਨਵਰ ਐ ਕੁੱਲ ਕੁੱਲ ਦੀ ਜਾਤੀ ਆ ਓਏ ਕੁੱਲ ਅਸ ਜਾਨ ਐ ਇੰਨਾ ਚ ਵੀ ਜਾਨ ਆ ਇਹ ਵੀ ਜੜ ਜੁਨੀ ਚਾਉਂਦੇ ਆ ਅਕਲ ਨੂੰ ਹੱਥ ਮਾਰੋ ਏ ਅਕਲ ਨੂੰ ਹੱਥ ਮਾਰੋ ਕਿਉਂ ਬਰਬਾਦ ਕਰ ਰਹੇ ਹੋ ਪੰਜਾਬ ਨੂੰ ਕਿਉਂ ਤਬਾਹ ਕਰਨ ਦੇ ਤਲੇ ਹੋਇਆ ਪੰਜਾਬ ਨੂੰ